Alia Bhatt ਦੀ 'ਰਾਮਾਇਣ' ਵਾਲੀ ਸਾੜੀ ਨੇ ਖਿੱਚਿਆ ਸਭ ਦਾ ਧਿਆਨ, ਜਿਸ ਉੱਤੇ ਨਜ਼ਰ ਆਏ ਭਗਵਾਨ ਰਾਮ। ਬੀ ਟਾਊਨ ਦੇ ਬਹੁਤ ਸਾਰੇ ਸਿਤਾਰੇ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦੀ ਸੈਰੇਮਨੀ ਤੇ ਸ਼ਾਮਿਲ ਹੋਏ ਸੀ। Alia Bhatt ਵੀ ਆਪਣੇ ਪਤੀ ਰਣਵੀਰ ਕਪੂਰ ਦੇ ਨਾਲ ਇਸ ਸਮਾਰੋਹ ਨੂੰ ਅਟੈਂਡ ਕਰਨ ਪਹੁੰਚੀ ਸੀ। ਇਸ ਮੌਕੇ ਰਣਵੀਰ ਕਪੂਰ ਨੇ ਇੱਕ ਇੰਟਰਵਿਊ ਦੌਰਾਨ ਕਿਹਾ ਕਿ ਉਹ ਕਾਫੀ ਜ਼ਿਆਦਾ ਪ੍ਰਾਊਡ ਫੀਲ ਕਰ ਰਹੇ ਨੇ। ਉਹ ਖੁਦ ਨੂੰ ਬਹੁਤ ਜ਼ਿਆਦਾ ਲੱਕੀ ਮੰਨਦੇ ਨੇ ਕਿ ਉਹ ਇਸ ਸੈਰੇਮਨੀ ਦਾ ਹਿੱਸਾ ਬਣੇ ਨੇ। ਉਹ ਚਾਹੁੰਦੇ ਨੇ ਕਿ ਇਸ ਇਤਿਹਾਸਿਕ ਪਲਾਂ ਦੇ ਵਿੱਚ ਉਹਨਾਂ ਦੀ ਬੇਟੀ ਰਾਹਾ ਵੀ ਉਹਨਾਂ ਦੇ ਨਾਲ ਹੁੰਦੀ। ਇਸ ਨਾਲ ਹੀ ਦੱਸ ਦਈਏ ਕਿ Alia Bhatt ਦੀ ਸਾੜੀ ਨੇ ਇਸ ਸਮੇਂ 'ਚ ਕਾਫੀ ਜ਼ਿਆਦਾ ਲਾਈਮਲਾਈਟ ਬਟੋਰੀ ਸੀ। ਐਕਵਾ ਬਲੂ ਕਲਰ ਦੀ ਸਾੜੀ ਦੇ ਵਿੱਚ ਆਲਿਆ ਤਾਂ ਬਹੁਤ ਖੂਬਸੂਰਤ ਲੱਗ ਰਹੀ ਸੀ, ਜਿਸ ਦੇ ਨਾਲ ਹੀ ਆਲਿਆ ਨੇ ਮੈਚਿੰਗ ਪੋਟਲੀ ਬੈਗ ਅਤੇ ਮੈਚਿੰਗ ਸ਼ਾਲ ਕੈਰੀ ਕੀਤੀ ਸੀ। ਲੇਕਿਨ ਲੋਕਾਂ ਦਾ ਧਿਆਨ ਆਲਿਆ ਦੀ ਸਾੜੀ ਨੇ ਖਿੱਚ ਲਿਆ, ਜਿਸ ਦੇ ਉੱਤੇ 'ਰਾਮਾਇਣ' ਦੇ ਕੁਝ ਚਿੱਤਰ ਦਿਖਾਈ ਦੇ ਰਹੇ ਸੀਗੇ। ਇਸ ਸਾੜੀ ਦੇ ਉੱਤੇ ਰਾਮ ਭਗਵਾਨ, ਹਨੂਮਾਨ ਜੀ, ਰਾਮ ਸੇਤੂ ਦੇ ਖੂਬਸੂਰਤ ਪੋਰਟਰੇਟ ਬਣੇ ਹੋਏ ਸੀ, ਜਿਸ ਨੇ ਫੈਨਸ ਦਾ ਦਿਲ ਛੂਹ ਲਿਆ। ਦੱਸਦੀ ਕਿ ਇਸ ਸਪੈਸ਼ਲ ਡੇ ਦੇ ਉੱਤੇ Alia Bhatt ਨੇ ਸਿਲਵਰ ਧਾਰੀਦਾਰ ਬਾਰਡਰ ਵਾਲੀ ਐਕਵਾ ਬਲੂ ਦਾ ਸੈਂਟਰ ਆਫ ਅਟਰੈਕਸ਼ਨ 'ਰਾਮਾਇਣ' ਦਾ ਚਿੱਤਰ ਰਿਹਾ ਸੀ। ਆਲਿਆ ਦੇ ਫੈਨ ਪੇਜਿਸ ਨੇ ਇਸ ਸਾੜੀ ਦੇ ਕਲੋਜ਼-ਅਪ ਤਸਵੀਰਾਂ ਸਾਂਝੀਆਂ ਕੀਤੀਆਂ ਸੀ। ਸਾੜੀ ਦੇ ਬਾਰਡਰ ਉੱਤੇ ਕੁਝ ਕਲਰ ਬਲਾਕ ਅਤੇ ਮੋਟਿਵ ਸੀ, ਜੋ ਕਿ ਹਨੂਮਾਨ, ਰਾਮ ਸੇਤੂ, ਭਗਵਾਨ ਰਾਮ ਅਤੇ ਅਨਿਆ ਸਹਿਤ ਸੰਪੂਰਨ 'ਰਾਮਾਇਣ' ਦੇ ਚਿੱਤਰਨ ਕੀਤੇ ਹੋਏ ਸੀ। ਇਸ ਦੇ ਨਾਲ ਹੀ ਆਲਿਆ ਨੇ ਕੋਈ ਹਲਕਾ ਜਿਹਾ ਮੇਕਅਪ ਕੀਤਾ ਹੋਇਆ ਸੀ ਅਤੇ ਇਸ ਦੇ ਨਾਲ ਹੀ ਆਲਿਆ ਦੀ ਸਾੜੀ ਵਾਲੀ ਲੁੱਕ ਸਭ ਨੂੰ ਇੰਪ੍ਰੈਸ ਕਰ ਰਹੀ ਸੀ। ਦੱਸ ਦਈਏ ਕਿ Alia Bhatt ਨੇ ਜੋਏ ਅਵਾਰਡਸ ਦੇ ਵਿੱਚ ਵੀ ਸਾੜੀ ਵੇਅਰ ਕੀਤੀ ਸੀ, ਜੋ ਕਿ ਅੱਬੂ ਜਾਨੀ ਸੰਦੀਪ ਖੋਸਲਾ ਦੀ ਡਿਜ਼ਾਈਨ ਕੀਤੀ ਹੋਈ ਸੀ। ਮੈਰੂਨ ਕਲਰ ਦੀ ਸਾੜੀ 'ਚ Alia Bhatt ਕਾਫੀ ਜ਼ਿਆਦਾ ਸ਼ਾਨਦਾਰ ਲੱਗ ਰਹੀ ਸੀ। ਬੀ ਟਾਊਨ ਦੇ ਬਹੁਤ ਸਾਰੇ ਸਿਤਾਰੇ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦੀ ਸੈਰੇਮਨੀ ਤੇ ਸ਼ਾਮਿਲ ਹੋਏ ਸੀ। Alia Bhatt ਵੀ ਆਪਣੇ ਪਤੀ ਰਣਵੀਰ ਕਪੂਰ ਦੇ ਨਾਲ ਇਸ ਸਮਾਰੋਹ ਨੂੰ ਅਟੈਂਡ ਕਰਨ ਪਹੁੰਚੀ ਸੀ। ਇਸ ਮੌਕੇ ਰਣਵੀਰ ਕਪੂਰ ਨੇ ਇੱਕ ਇੰਟਰਵਿਊ ਦੌਰਾਨ ਕਿਹਾ ਕਿ ਉਹ ਕਾਫੀ ਜ਼ਿਆਦਾ ਪ੍ਰਾਊਡ ਫੀਲ ਕਰ ਰਹੇ ਨੇ। ਉਹ ਖੁਦ ਨੂੰ ਬਹੁਤ ਜ਼ਿਆਦਾ ਲੱਕੀ ਮੰਨਦੇ ਨੇ ਕਿ ਉਹ ਇਸ ਸੈਰੇਮਨੀ ਦਾ ਹਿੱਸਾ ਬਣੇ ਨੇ। ਉਹ ਚਾਹੁੰਦੇ ਨੇ ਕਿ ਇਸ ਇਤਿਹਾਸਿਕ ਪਲਾਂ ਦੇ ਵਿੱਚ ਉਹਨਾਂ ਦੀ ਬੇਟੀ ਰਾਹਾ ਵੀ ਉਹਨਾਂ ਦੇ ਨਾਲ ਹੁੰਦੀ। ਇਸ ਨਾਲ ਹੀ ਦੱਸ ਦਈਏ ਕਿ Alia Bhatt ਦੀ ਸਾੜੀ ਨੇ ਇਸ ਸਮੇਂ 'ਚ ਕਾਫੀ ਜ਼ਿਆਦਾ ਲਾਈਮਲਾਈਟ ਬਟੋਰੀ ਸੀ। ਐਕਵਾ ਬਲੂ ਕਲਰ ਦੀ ਸਾੜੀ ਦੇ ਵਿੱਚ ਆਲਿਆ ਤਾਂ ਬਹੁਤ ਖੂਬਸੂਰਤ ਲੱਗ ਰਹੀ ਸੀ, ਜਿਸ ਦੇ ਨਾਲ ਹੀ ਆਲਿਆ ਨੇ ਮੈਚਿੰਗ ਪੋਟਲੀ ਬੈਗ ਅਤੇ ਮੈਚਿੰਗ ਸ਼ਾਲ ਕੈਰੀ ਕੀਤੀ ਸੀ। ਲੇਕਿਨ ਲੋਕਾਂ ਦਾ ਧਿਆਨ ਆਲਿਆ ਦੀ ਸਾੜੀ ਨੇ ਖਿੱਚ ਲਿਆ, ਜਿਸ ਦੇ ਉੱਤੇ 'ਰਾਮਾਇਣ' ਦੇ ਕੁਝ ਚਿੱਤਰ ਦਿਖਾਈ ਦੇ ਰਹੇ ਸੀਗੇ। ਇਸ ਸਾੜੀ ਦੇ ਉੱਤੇ ਰਾਮ ਭਗਵਾਨ, ਹਨੂਮਾਨ ਜੀ, ਰਾਮ ਸੇਤੂ ਦੇ ਖੂਬਸੂਰਤ ਪੋਰਟਰੇਟ ਬਣੇ ਹੋਏ ਸੀ, ਜਿਸ ਨੇ ਫੈਨਸ ਦਾ ਦਿਲ ਛੂ ਲਿਆ। ਦੱਸਦੀ ਕਿ ਇਸ ਸਪੈਸ਼ਲ ਡੇ ਦੇ ਉੱਤੇ Alia Bhatt ਨੇ ਸਿਲਵਰ ਧਾਰੀਦਾਰ ਬਾਰਡਰ ਵਾਲੀ ਐਕਵਾ ਬਲੂ ਦਾ ਸੈਂਟਰ ਆਫ ਅਟਰੈਕਸ਼ਨ 'ਰਾਮਾਇਣ' ਦਾ ਚਿੱਤਰ ਰਿਹਾ ਸੀ। ਆਲੀਆ ਦੇ ਫੈਨ ਪੇਜਿਸ ਨੇ ਇਸ ਸਾੜੀ ਦੇ ਕਲੋਜ਼-ਅਪ ਤਸਵੀਰਾਂ ਸਾਂਝੀਆਂ ਕੀਤੀਆਂ ਸੀ। ਸਾੜੀ ਦੇ ਬਾਰਡਰ ਉੱਤੇ ਕੁਝ ਕਲਰ ਬਲਾਕ ਅਤੇ ਮੋਟਿਵ ਸੀ, ਜੋ ਕਿ ਹਨੂਮਾਨ, ਰਾਮ ਸੇਤੂ, ਭਗਵਾਨ ਰਾਮ ਅਤੇ ਅਨਿਆ ਸਹਿਤ ਸੰਪੂਰਨ 'ਰਾਮਾਇਣ' ਦੇ ਚਿੱਤਰਨ ਕੀਤੇ ਹੋਏ ਸੀ। ਇਸ ਦੇ ਨਾਲ ਹੀ ਆਲੀਆ ਨੇ ਕੋਈ ਹਲਕਾ ਜਿਹਾ ਮੇਕਅਪ ਕੀਤਾ ਹੋਇਆ ਸੀ ਅਤੇ ਇਸ ਦੇ ਨਾਲ ਹੀ ਆਲੀਆ ਦੀ ਸਾੜੀ ਵਾਲੀ ਲੁੱਕ ਸਭ ਨੂੰ ਇੰਪ੍ਰੈਸ ਕਰ ਰਹੀ ਸੀ। ਦੱਸ ਦਈਏ ਕਿ Alia Bhatt ਨੇ ਜੋਏ ਅਵਾਰਡਸ ਦੇ ਵਿੱਚ ਵੀ ਸਾੜੀ ਵੇਅਰ ਕੀਤੀ ਸੀ, ਜੋ ਕਿ ਅੱਬੂ ਜਾਨੀ ਸੰਦੀਪ ਖੋਸਲਾ ਦੀ ਡਿਜ਼ਾਈਨ ਕੀਤੀ ਹੋਈ ਸੀ। ਮੈਰੂਨ ਕਲਰ ਦੀ ਸਾੜੀ 'ਚ Alia Bhatt ਕਾਫੀ ਜ਼ਿਆਦਾ ਸ਼ਾਨਦਾਰ ਲੱਗ ਰਹੀ ਸੀ।